ਦਾ ਦਫਤਰ ਹੈ ਗਾਂਢਨਦੋ ਰੋਡ ਤੇ ਇੱਥੇ ਪੰਜਾਬ ፋინੈਂਸ ਕੰਪਨੀ ਦੇ ਨਾਂ ਦਾ ਮੈਨੂੰ ਜਿ ਪਿਛਲੇ ਹਫਤੇ ਤੋਂ ਨਾ ਬੜੀਆਂ ਮਲਕ ਕੋ ਚਟਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਕੋਈ ਰਿਸਪੌਂਸ ਨਹੀਂ ਦਿੱਤਾ ਮੈਂ ਮੈਂ ਕਿਹਾ ਚਲੋ ਕੋਈ ਨਹੀਂ ਕੋਈ ਸ਼ਰਤ ਹੋਏਗੀ ਕਿਸੇ ਦੀ ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ ਜਦੋਂ ਮੇਰੇ ਮੁੰਡਿਆਂ ਨੇ ਦਫਤਰ ਖੋਲਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਲ ਕੋਈ ਫਾਇਰਿੰਗ ਹੋਈ ਆ ਤੇ ਪੰਜ ਮਲ ਕੋਲਸ ਮਲ ਮਿਲੇ ਨੇ ਤੇ ਅਸੀਂ ਪ੍ਰਸ਼ਾਸਨ ਕੋਈ ਅਸੀਂ ਮੰਗ ਕਰਨੇ ਆ ਕਿ ਆ ਜਿਹੜੇ ਮਲ ਕੋਈ ਗਲਤ ਅੰਸਰ ਹੈਗੇ ਨੇ ਜਿਹੜੇ ਆ ਮਲੇ ਲੋਕਾਂ ਨੂੰ ਚਟਰਨਿੰਗ ਕਾਲਸ ਕਰਕੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ ਐਉਂ ਜਲਦੀ ਉਹ ਜਲਦੀ ਫੜਿਆ ਜਾਏ ਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਹੈ ਉਹਨਾਂ ਬਰਕਰਾਰ ਕੀਤੀ ਕਿਸ ਨੰਬਰ ਤੋਂ ਕਾਲ ਆਈ ਸੀ ਕਿ ਉਹ ਜਿਹੜੇ ਆ ਨਾ ਜੀ ਮੈਨੂੰ ਕੋਈ ਕੋਈ ਯੂਕੇ ਦੇ ਨੰਬਰ ਤੋਂ ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ ਉਹ ਲਗਾਤਾਰ ਮੈਨੂੰ ਕੋਈ 4 ਦਿਨ ਫੋਨ ਆਉਂਦੇ ਰਹੇ ਨੇ WhatsApp WhatsApp ਮੈਨੂੰ ਕਾਲ ਜਾਂਦੀਆਂ ਰਹੀਆਂ ਆ ਤੇ ਕਿਸੀ ਫਰੋਤੀ ਕਿਤੇ ਕਿੰਨੀ ਫਰੋਤੀ ਇਹਨਾਂ ਨੇ ਮੇਰੇ ਕੋ 50 ਲੱਖ ਦੀ ਫਰੋਤੀ ਮੁੱਲ ਮੰਗੀ ਸੀ ਤੇ ਮੈਂ ਕਹਾ ਮੁੱਲ ਮੈਂ ਕੋਈ ਧਿਆਨ ਨਹੀਂ ਦਿੱਤਾ ਮਰੇ ਚੀਤੇ ਇਹ ਫਾਇਰਿੰਗ ਕੋਈ ਸੀ ਕਿ ਫਾਇਰਿੰਗ ਜੀ ਇਹ ਰਾਤ ਨੂੰ ਕੋਈ ਅੱਜ ਹੈਗੀ ਆ 22 ਤਰੀਕ 21 ਰਾਤ ਨੂੰ ਫਾਇਰਿੰਗ ਕੋਈ ਸੀ ਸੀਟੀਵੀ ਵਿੱਚ ਆਏ ਕੋਈ ਬੰਦੇ ਜਿੱਤੇ ਸੀਸੀਟੀਵੀ ਦੇਖ ਰਿਹਾ ਜੀ ਮਤਲਬ ਅੰਦਰ ਭੱਠੇ ਦੇ ਨੇ ਪ੍ਰਸ਼ਾਸਨ ਦੇ ਬੰਦੇ ਭੱਠੇ ਦੇ ਅੰਦਰ ਉਹ ਦੇਖ ਰਿਹਾ ਜੀ ਤੁਸੀਂ ਦੇਖੀ ਸੀ ਕਿ ਵੈਸੇ ਸੀ ਸੀ ਵੀ ਨਹੀਂ ਮੈਂ ਹਲੇ ਨਹੀਂ ਦੇਖੇ ਹਲੇ ਤੇ ਉਹ ਪੁਲਿਸ ਕੋਲੇ ਮੌਲਾ ਪੰਨੋ ਕਹਿੰਦੇ ਇਹੀ ਮਾਨੂੰ ਦੇਖ ਲਈਏ ਉਹ ਦੇਖ ਲੈਣਾ ਕੀ ਲੱਗਦਾ ਕਿ ਜਿਹੜੀ ਸ਼ਰਿਆਮੋਂ ਤਵੀਆਂ ਹੋਣੀਆਂ ਜਾਂ ਫਿਰ ਪਾਲਸ ਹੋਣੇ ਅਲੱਗ-ਅਲੱਗ ਨੰਬੜਾ ਤੋਂ ਕੀ ਸਤ ਕੀ ਲੱਗਦਾ ਤੁਹਾਨੂੰ ਕਿ ਟਾਰਗੇਟ ਕਿਸ ਚੀਜ਼ ਦਾ ਓਏ ਲੱਗਦਾ ਜੀ ਇਹ ਕੋਈ ਮੌਲਾ ਗਲਤ ਮੌਲਾ ਅਨਸਰ ਜਿਹੜੇ ਆ ਨੇ ਜੀ ਪੰਜਾਬ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਆਮ ਜਿਹੜੇ ਲੋਕੀ ਨੇ ਉਹਨਾਂ ਚ ਮੌਲਾ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਆ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮੌਲਾ ਹੋਰ ਪ੍ਰਸ਼ਾਸਨ ਜਿਹੜੇ ਮੌਲਾ ਸਾਡੇ ਐਮਐਲਏ ਸਾਹਿਬ ਜਿਹੜੇ ਸ਼ਰੀ ਕਲਸੀ ਜੀ ਹੈਗੇ ਨੇ ਤੇ ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ ਤੇ ਹੋਰ ਮੈਂ ਉਹ ਹੀ ਮੰਗ ਕਰਨਾ ਜੀ ਮੌਲਾ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ ਜਿਹਦੇ ਨਾਲ ਮੌਲਾ ਅਮਨ ਸ਼ਾਂਤੀ ਬਣੀ ਰਹੇ ਆਪਣੀ ਸੇਫਟੀ ਬਾਤ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੇਫਟੀ ਆ ਹੋਈ ਆ ਜੀ ਅਸੀਂ ਮੌਲਾ ਮੰਗ ਕਰਦੇ ਆ ਕਿ ਸਾਨੂੰ ਕੋਈ ਮਤਲਬ ਇੱਥੇ ਕੋਈ ਇੱਥੇ ਹਲੇ ਦੁਆਲੇ ਕੋਈ ਮਤਲਬ ਪੱਕੇ ਨਕੇ ਲਾਏ ਜਾਣ ਕੋਈ ਪੈਟਰੋਲਿੰਗ ਪਾਰਟੀਆਂ ਮਤਲਬ ਰਾਤੀ ਮਤਲਬ ਲਾਈਆਂ ਜਾਣ ਤੇ ਬਾਕੀ ਕੀ ਨੁਕਸਾਨ ਕੀ ਹੋਇਆ ਜਦੋਂ ਫਾਇਰਿੰਗ ਹੋਈ ਨੁਕਸਾਨ ਹੈ ਜੀ ਸਾਡੇ ਜਿਹੜੇ ਦਫਤਰ ਦੇ ਸ਼ੀਸ਼ੇ ਨੇ ਸਾਰੇ ਤੋੜਦੇ ਨੇ ਟੁੱਟਦੇ ਨੇ ਇੱਧਰ ਦੇਖੋ ਇਹ ਦਫਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਜੀ ਇੱਥੇ ਕੋਈ ਮੇਰੇ ਹਾਂਜੀ ਤੇ ਉਹ ਰੋਦੀ ਗੇਟ ਬੰਦ ਸੀ ਕੋਈ ਸਾਡਾ ਕੋਈ ਮਤਲਬ ਮੱਲੀ ਨੁਕਸਾਨ ਤੇ ਨਹੀਂ ਜਾਂਦੀ ਨੁਕਸਾਨ ਤੇ ਨਹੀਂ ਹੋਇਆ ਬਾਕੀ ਸਾਡੇ ਦਫਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ ਕਾਲ ਰੀਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹ ਸੋ ਇਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2:00 ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ ਬੰਦ ਕਰਕੇ ক্লোਜ਼ ਕਰਕੇ ਗਏ ਸੀ ਤਾਂ ਕਿਸੇ ਹਮਲਾਵਰ ਨੇ ਉਹ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦੇ ਨਾਲ ਕੋਈ 3 ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ ਉਹਦੇ ਉੱਤੇ ਫਾਇਰਿੰਗ ਕੀਤੀ ਹੈ ਜਿਸ ਨਾਲ ਉਹ ਸ਼ੀਸ਼ਾ ਟੁੱਟ ਗਿਆ ਸੋ ਇੱਥੇ ਮੌਕੇ ਤੇ ਪੁੱਜੇ ਹੁਣ ਅਸੀਂ ਇਹਨਾਂ ਨੂੰ ਵਿਕਟਮ ਨੂੰ ਮਿਲੇ ਆ ਸੋ ਇਹਨਾਂ ਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾ ਧਮਕਾ ਧਮਕੀ ਵੀ ਦਿੱਤੀ ਫੋਨ ਫੋਨ ਆਇਆ ਸੀ ਇਹਨਾਂ ਨੂੰ WhatsApp ਕਾਲ ਆਈ ਸੀ ਸੋ ਅਸੀਂ ਅ ਇਹਨਾਂ ਦੇ ਕੋਲ ਪਹੁੰਚੀ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਸਿਸਟਰ ਕਰ ਰਹੇ ਆ ਤੇ ਜਿਹੜਾ ਉਹ ਨੰਬਰ ਜਿੱਤੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟ੍ਰੇਸ ਕਰ ਰਹੇ ਆ ਸੋ ਜਿਹੜਾ ਹਮਲਾਵਰ ਆ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ ਉਹਦੀ ਜਿਹੜੀ ਆ ਸੀਸੀਟੀਵੀ ਆ ਉਹ ਵੀ ਰਿਕਾਰਡ ਹੋਈ ਆ ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਸਿਸਟਰ ਕਰਕੇ ਅੱਛੀ ਲੀਡਸ ਨੇ ਸਾਡੇ ਕੋਲ ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕੇਸ ਨੂੰ ਇਹ ਸਾਨੂੰ 5 ਜਿਹੜੇ ਖਾਲੀ ਰੌਂਦ ਮਿਲੇ ਨੇ